ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਹਿਮਾਂਸ਼ੂ ਜਿੰਦਲ ਹੈ। ਮੈਂ ਆਮ ਆਦਮੀ ਕਲੀਨਿਕ ਮੁੱਲਾਂਪੁਰ 'ਚ as a medical officer incharge posted ਹਾਂ। ਜੋ ਡੇਲੀ ਮੈਡੀਸਿਨਸ ਹੈ ਹਾਈਪਰਟੈਂਸ਼ਨ, ਡਾਇਬਟੀਜ਼ ਦੀ, ਉਹਨਾਂ ਨੂੰ ਹੁਣ ਪ੍ਰੋਵਾਈਡ ਹੋ ਰਹੀ ਹੈ ਫ੍ਰੀ ਆਫ ਕਾਸਟ। ਸਾਰੇ ਉਹਨਾਂ ਨੂੰ ਜੋ ਉਹਨਾਂ ਦੇ ਐਸੈਂਸ਼ੀਅਲ ਟੈਸਟ ਹੈ, ਸਾਰੇ ਉਹਨਾਂ ਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਹੋ ਰਹੇ ਹੈ। ਜਿੱਥੇ ਪਹਿਲਾਂ ਕੋਈ ਇਹੋ ਜਿਹੀ ਫੈਸਿਲਿਟੀ ਪ੍ਰੋਵਾਈਡਡ ਨਹੀਂ ਹੁੰਦੀ ਸੀ, ਉਹਨਾਂ ਨੂੰ ਸ਼ਹਿਰਾਂ 'ਚ ਇੰਨੀ ਇੰਨੀ ਦੂਰ ਜਾਣਾ ਪੈਂਦਾ ਸੀ ਡਾਕਟਰ ਕੋਲੇ ਹਸਪੀਟਲ 'ਚ ਚੈੱਕਅਪ ਕਰਵਾਉਣ, ਤੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਇੰਨਾ ਖਰਚਾ ਕਰਦੇ ਸੀ। ਬਟ ਹੁਣ ਪੰਜਾਬ ਗੌਰਮੈਂਟ ਦੇ ਕਾਰਨ ਉਹਨਾਂ ਦੇ ਇਹੀ ਸਭ ਚੀਜ਼ਾਂ ਉਹਨਾਂ ਦੇ ਹੁਣ ਪਿੰਡ ਦੇ ਵਿੱਚ ਸਭ ਉਹਨਾਂ ਨੂੰ ਮਿਲ ਰਿਹਾ ਹੈ। ਤੇ in my opinion Punjab government ਨੇ ਇਹ ਹੈਲਥ ਕੇਅਰ ਦੇ ਸੈਕਟਰ ਵਿੱਚ ਸਭ ਤੋਂ ਬੈਸਟ ਕੰਮ ਕੀਤਾ ਹੈ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ। ਇੱਕ ਹੋਰ ਹੈ ਕਿ ਉਹਦਾ ਮਰੀਜ਼ ਦਾ ਰਿਕਾਰਡ ਉਹਦੇ ਫੋਨ ਤੇ ਅਸੀਂ ਦੇ ਦਿੰਦੇ ਹਾਂ। ਉਹ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਜਾਵੇ, ਆਪਣਾ ਫੋਨ ਨੰਬਰ ਕੱਢੇ ਤਾਂ ਉਹਦਾ ਸਾਰਾ ਪੁਰਾਣਾ ਰਿਕਾਰਡ ਜਿਹੜਾ ਕਿ ਉਹਨੂੰ ਕਿਹੜੀ ਕਿਹੜੀ ਦਵਾਈ ਦਿੱਤੀ ਗਈ, ਉਹ ਸਾਰਾ ਨਿਕਲ ਕੇ ਆਊ।
ਜੋ ਅੱਸੀ ਦਵਾਈਆਂ ਜੋ ਇੱਥੇ ਹਰ ਆਮ ਆਦਮੀ ਕਲੀਨਿਕ 'ਚ ਹਰ ਆਮ ਆਦਮੀ ਨੂੰ ਮਿਲਣੀ ਚਾਹੀਦੀ ਹੁੰਦੀ ਹੈ, ਉਹ ਇੱਥੇ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ ਪ੍ਰੋਪਰ ਕੁਆਂਟਿਟੀ ਵਿੱਚ। ਤੇ ਅਰਾਊਂਡ ਸਾਡੇ ਕੋਲੇ ਹੈ ਅਠੱਤੀ ਟੈਸਟਾਂ ਦੀ ਲਿਸਟ ਹੈ ਜੋ ਇੱਥੇ ਫ੍ਰੀ ਆਫ ਕਾਸਟ ਡੇਲੀ ਕੀਤੇ ਜਾਂਦੇ ਪੇਸ਼ੈਂਟਾਂ ਵਾਸਤੇ ਜਿਨ੍ਹਾਂ ਨੂੰ ਜ਼ਰੂਰਤ ਪੈਂਦੀ ਹੈ। ਇਹ ਸਾਰੇ ਜੋ ਬੇਸਿਕ ਟੈਸਟ ਹੈ, ਇਹ ਉਹ ਟੈਸਟ ਹੈ ਜੋ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਮਹਿੰਗੇ ਪੈਂਦੇ ਸੀ ਪ੍ਰਾਈਵੇਟ ਲੈਬਸ ਤੋਂ, ਬਟ ਹੁਣ it is being done free of cost. Primary health care ਜੋ ਹਰ ਇਨਸਾਨ ਦਾ ਅਧਿਕਾਰ ਹੈ, ਚਾਹੇ ਗਰੀਬ ਤੋਂ ਗਰੀਬ ਹੋਏ, ਚਾਹੇ ਅਮੀਰ ਤੋਂ ਅਮੀਰ ਹੋਏ, ਉਹ ਗਵਰਨਮੈਂਟ ਨੇ ਹਰ ਬੰਦੇ ਤੱਕ ਪਹੁੰਚਾਇਆ, ਉਹਨਾਂ ਦੇ ਘਰ ਤੱਕ ਪਹੁੰਚਾਇਆ। ਬੇਸਿਕ ਅਮੈਨਿਟੀਜ਼ ਕਰਕੇ ਕਿਸੇ ਨੂੰ ਤਕਲੀਫ ਨਾ ਉਠਾਉਣੀ ਪਵੇ, ਇਸ ਚੀਜ਼ ਵਾਸਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।